ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਦੋਸਤੋ, ਅੱਜ ਅਸੀਂ ਮੈਲਬਰਨ ਤੋਂ 300 ਕਿਲੋਮੀਟਰ ਦੂਰ job karn gae ਸੀ ਤੇ ਉੱਥੋਂ ਦੀ ਲੋਕੇਸ਼ਨ ਜਿਹੜੀ ਬੜੀ ਮੈਨੂੰ ਪਿਆਰੀ ਲੱਗੀ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਇਹ ਇੱਕ ਕਿਸੇ ਗੋਰੇ ਦਾ ਘਰ ਸੀ ਜਿਹੜਾ ਬਹੁਤ ਜ਼ਿਆਦਾ ਬਜ਼ੁਰਗ ਸੀ ਤੇ ਗੋਰੇ ਨੇ ਸਾਨੂੰ ਦੱਸਿਆ ਕਿ ਇਹ ਸਾਡੀ ਜੱਦੀ ਪੁਰਸ਼ੀ ਜਿਹੜੀ ਆ, ਇਹ ਜ਼ਮੀਨ ਆ। ਤੇ ਜੇ ਅਸੀਂ ਉਹਨੂੰ ਪੁੱਛਿਆ ਕਿ ਕਿੰਨੇ ਏਕੜ ਦੇ ਵਿੱਚ ਹੈ, ਤੇ ਉਹ ਕਹਿੰਦਾ ਕਿ ਮੈਨੂੰ ਇਹਦਾ ਕੋਈ ਆਈਡੀਆ ਨਹੀਂ ਆ, ਇਹ ਕਿੰਨੇ ਏਕੜ ਦੇ ਵਿੱਚ ਆ। ਤੇ ਕਹਿੰਦਾ ਕਿ ਸਾਡੇ ਦਾਦਾ ਜੀ ਵੀ ਜਿਹੜੇ ਸੀ, ਉਹਨਾਂ ਤੋਂ ਵੀ ਪਹਿਲੋਂ ਦੀ ਇਹ ਸਾਡੀ ਜ਼ਮੀਨ ਆ। ਤੇ ਇੱਕ ਮਤਲਬ ਜ਼ਮੀਨ ਜੇ ਵੇਖਿਆ ਜਾਵੇ ਤੇ ਉਹਦੇ ਅਕੋਰਡਿੰਗ ਕਿ ਕਿਲੋਮੀਟਰਾਂ ਦੇ ਵਿੱਚ ਹੀ ਆ ਸਾਡੀ ਇਹ ਜ਼ਮੀਨ। ਤੇ ਕਹਿੰਦਾ ਸੀ ਕਿ ਮਤਲਬ ਕਿਲੋਮੀਟਰਾਂ ਦੇ ਵਿੱਚ ਆ, ਬਾਕੀ ਇਹ ਨਹੀਂ ਕਹਿੰਦਾ ਮੈਨੂੰ ਪਤਾ ਕਿ ਕਿੰਨੇ ਕਿੱਲੇ ਆ ਜਾਂ ਕੀ ਆ। ਜਿੱਥੋਂ ਤੱਕ ਵੀ ਨਿਗਾਹ ਜਾਂਦੀ ਸੀ, ਇਹ ਸਾਰੀ ਜ਼ਮੀਨ ਜਿਹੜੀ ਸੀ ਉਹਨਾਂ ਦੀ ਸੀ। ਤੇ ਇੱਕ ਤਰ੍ਹਾਂ ਉਹਨਾਂ ਨੂੰ ਪੂਰਾ ਪਹਾੜ ਮਿਲਿਆ ਸੀ ਇਹ ਕੁਛ ਉਸ ਸਮੇਂ ਕੌਡੀਆਂ ਦੇ ਭਾਅ ਹੀ ਕਹਿ ਸਕਦੇ ਹਾਂ ਕਿ ਕਹਿੰਦਾ ਕਿ ਸਾਡੇ ਦਾਦਾ ਜੀ ਨੂੰ ਬਹੁਤ ਜ਼ਿਆਦਾ ਸਸਤਾ ਮਿਲਿਆ ਸੀ ਤੇ ਪੂਰਾ ਪਹਾੜ ਹੀ ਆ ਜਿਹੜਾ ਉਹਨਾਂ ਨੇ ਖਰੀਦਿਆ ਸੀ। ਤੇ ਆਹ ਛੋਟਾ ਜਿਹਾ ਇਹਨੇ ਘਰ ਬਣਾਇਆ ਸੀ ਇੱਥੇ। ਤੇ ਇਹ ਘਰ ਦੇ ਵਿੱਚ ਅਸੀਂ ਕੰਮ ਕਰਨ ਗਏ ਸੀ। ਘਰ ਦੇ ਵਿੱਚ ਸਿਰਫ ਇੱਕ ਰਸੋਈ ਛੋਟੀ ਜਿਹੀ ਤੇ ਟੋਇਲਟ ਬਾਥਰੂਮ, ਉਹ ਵੀ ਛੋਟੇ ਛੋਟੇ, ਤੇ ਬਾਕੀ ਸਾਰਾ ਹੀ ਲਿਵਿੰਗ ਏਰੀਆ ਸੀ, ਕੋਈ ਬੈੱਡਰੂਮ ਨਹੀਂ ਸੀ ਹੈਗਾ। ਤੇ ਉਹ ਕਹਿੰਦਾ ਕਿ ਮੈਂ ਇੱਥੇ ਆਪਣੀ ਜ਼ਿੰਦਗੀ ਦੇ ਜਿਹੜੇ ਆਖਰੀ ਟਾਈਮ ਆ, ਉਹ ਇੱਥੇ ਬਿਤਾਉਣਾ ਚਾਹੁੰਦਾ ਵਾਂ ਤੇ ਤਾਂ ਕਰਕੇ ਮੈਂ ਛੋਟੇ ਮੋਟੇ ਕੰਮ ਕਰਦਾ ਰਹਿੰਦਾ ਵਾਂ। ਆਹ ਭੇਡਾਂ ਉਹਨੇ ਰੱਖੀਆਂ ਸੀ। ਆਹ ਜਿੱਥੋਂ ਤੱਕ ਵੀ ਨਿਗਾਹ ਜਾ ਰਹੀ ਹੈ, ਮੈਂ ਕੈਮਰੇ ਦਾ ਜ਼ੂਮ ਕਰਕੇ ਦਿਖਾਉਣ ਡਿਆ ਵਾਂ, ਪੂਰਾ ਜੰਗਲ ਆ ਸਾਰਾ। ਇਹ ਇਸੇ ਗੋਰੇ ਦਾ ਹੀ ਸੀ ਜਿਹੜਾ ਬਜ਼ੁਰਗ ਸੀ। ਤੇ ਉਹ ਤੁਰ ਕੇ ਦੂਰ ਚਲ ਗਿਆ ਸੀ ਤੇ ਬੜੀ ਸਲੋ ਤੁਰ ਕੇ ਗਿਆ ਸੀ। ਫਿਰ ਇਸ ਕਰਕੇ ਉਹਨੂੰ ਮੈਂ ਦੁਬਾਰਾ ਨਹੀਂ ਬੁਲਾਇਆ ਕਿ ਜ਼ਿਆਦਾ ਹੀ ਸਲੋ ਤੁਰ ਕੇ ਗਿਆ ਵਾ। ਤੇ ਆਹ ਜਿਹੜਾ ਸਾਹਮਣੇ ਫਾਰਮ ਆ, ਇਹ ਕਿਸੇ ਹੋਰ ਦਾ ਫਾਰਮ ਆ। ਇਹਨਾਂ ਵਰਗਾ ਹੀ ਕੋਈ ਹੋਰ ਜਿਹੜਾ ਵਾ ਫਾਰਮਰ ਆ, ਉਹਦਾ ਫਾਰਮ ਆ ਇਹ। ਤੇ ਇਹਦਾ ਵੀ ਜਿਹੜਾ ਫਾਰਮ ਆ, ਇਹ ਵੀ ਮਤਲਬ ਬਹੁਤ ਜ਼ਿਆਦਾ ਜ਼ਮੀਨ ਆ, ਮਤਲਬ ਕਿ ਆਸਟ੍ਰੇਲੀਆ ਹੈ ਹੀ ਬਹੁਤ ਵੱਡਾ ਵਾ ਨਾ, ਤੇ ਉਹਦੇ ਕਰਕੇ ਇੰਡੀਆ ਤਿੰਨ ਹੋਣ, 3.5 ਇੰਡੀਆ ਹੋਣ ਤੇ ਫਿਰ ਇੱਕ ਆਸਟ੍ਰੇਲੀਆ ਬਣਦਾ ਵਾ। ਆਹ ਗੋਰੇ ਨੇ ਸ਼ੈੱਡ ਬਣਵਾਇਆ ਸੀ, ਨਵਾਂ ਹੀ ਬਣਵਾਇਆ ਸੀ ਉਹਨੇ, ਕਿਉਂਕਿ ਹੁਣ ਉਹਨੇ ਇੱਥੇ ਰਹਿਣਾ ਸੀ। ਤੇ ਆਹ ਸ਼ੈੱਡ ਵਗੈਰਾ ਉਹਨੇ ਬਣਵਾਏ ਆ। ਉਹ ਛੋਟਾ ਜਿਹਾ ਉਹਦਾ ਘਰ ਆ ਤੇ ਉੱਥੇ ਉਹ ਰਹਿਣ ਗਿਆ ਸੀ ਤੇ ਉਹ ਕਹਿੰਦਾ ਕਿ ਮੈਂ ਹੁਣ ਇੱਥੇ ਰਿਹਾ ਕਰਨਾ ਵਾ। ਤੇ ਬਾਲ ਬੱਚੇ ਗੋਰੇ ਦੇ ਜਿਹੜੇ ਸੀ ਉਹ ਸਿਟੀ 'ਚ ਰਹਿੰਦੇ ਸੀ ਤੇ ਉਹ ਇੱਥੇ ਰਹਿਣਾ ਚਾਹੁੰਦਾ ਸੀ। ਆਹ ਜਿਹੜਾ ਵਾ ਇਹ ਮੇਨ ਸੜਕ ਸੀ, ਸੜਕ ਵੀ ਮਤਲਬ ਕੱਚੀ ਸੜਕ ਆਉਂਦੀ ਸੀ ਉਹਦੇ ਫਾਰਮ ਨੂੰ। ਤੇ 3-4 ਕਿਲੋਮੀਟਰ ਜੰਗਲ ਦੇ ਅੰਦਰ ਸੀ ਇਹ। ਤੇ ਕਿਉਂਕਿ ਇਹ ਸੜਕ ਸਿਰਫ ਇਸੇ ਦੇ ਹੀ ਫਾਰਮ ਨੂੰ ਜਾਣ ਡਈ ਸੀ।
ਕਿਉਂਕਿ ਹੋਰ ਲਾਗੇ ਜਿਹੜੇ ਫਾਰਮ ਸੀ, ਉਹ ਕਿਲੋਮੀਟਰਾਂ ਦੇ ਹਿਸਾਬ ਨਾਲ ਜ਼ਮੀਨ ਸੀ ਤੇ ਉਹਦੇ ਕਰਕੇ ਲਾਗੇ ਕੋਈ ਛੇਤੀ ਫਾਰਮ ਵੀ ਨਹੀਂ ਸੀ ਲੱਭਦਾ। ਉਹ ਪਾਣੀ ਦੀਆਂ ਟੈਂਕੀਆਂ ਟੂੰਕੀਆਂ ਮਤਲਬ ਸਾਰੀਆਂ ਇਹਦੀਆਂ ਹੀ ਸੀਗੀਆਂ। ਤੇ ਮੈਂ ਤੁਹਾਡੇ ਨਾਲ ਇਹ ਵੀਡੀਓ ਤਾਂ ਕਰਕੇ ਸ਼ੇਅਰ ਕੀਤੀ ਸੀ ਕਿ ਹਰ ਕਿਸੇ ਨੂੰ ਆਪਣੀ ਉਹ ਜਗ੍ਹਾ ਬਹੁਤ ਪਿਆਰੀ ਹੁੰਦੀ ਹੈ ਜਿੱਥੇ ਉਹ ਜੰਮਿਆ ਪਲਿਆ ਹੋਵੇ। ਤੇ ਇਹ ਗੋਰਾ ਵੀ ਜਿਹੜਾ ਸੀ ਇੱਥੇ ਹੀ ਜੰਮਿਆ ਪਲਿਆ ਸੀ ਤੇ ਆਪਣਾ ਕਾਰੋਬਾਰ ਸ਼ਹਿਰ 'ਚ ਕਰਨ ਦੇ ਕਾਰਨ ਹੁਣ ਬਹੁਤ ਜ਼ਿਆਦਾ ਬਜ਼ੁਰਗ ਅਵਸਥਾ ਵਿੱਚ ਸੀ ਤੇ ਉਹ ਚਾਹੁੰਦਾ ਸੀ ਕਿ ਮੇਰੇ ਜਿਹੜੇ ਆਖਰੀ ਸਾਹ ਵਾ, ਉਹ ਆਪਣੇ ਜੱਦੀ ਪੁਰਸ਼ੀ ਜਿਹੜੀ ਜ਼ਮੀਨ ਆ, ਉੱਥੇ ਹੀ ਨਿਕਲਣ।